ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਤਾਜੀ ਸੂਈ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ, ਬਹੁਤ ਵਧੀਆ ਬਈ।
ਵਧੀਆ ਚੱਲਦਾ ਕੰਮ ਕਾਰ?
ਕੰਮ ਬਹੁਤ ਵਧੀਆ ਚੱਲਦਾ ਬਈ।
ਵਿਕ ਗਿਆ ਜੀ ਮਾਲ ਪਿਛਲੀ ਵਾਰ ਬਾਈ?
ਹਾਂ, ਪਿਛਲੀ ਵਾਰ ਵੀ ਵੇਚ ਗਿਆ ਸੀ, ਰਾਤ ਵੀ ਦੋ ਆਈਆਂ ਸੀ, ਇੱਕ ਵਾਰ ਵੇਚ ਗਈ, ਇੱਕ ਰਹਿ ਗਈ ਮਨ।
ਠੀਕ ਆ।
ਹਾਂ, ਮਾਲ ਡਾਕਟਰ ਸਾਫ ਸੁਥਰਾ ਹੁੰਦਾ, ਸਾਫ ਸੁਥਰਾ ਵਿਕ ਜਾਂਦਾ ਯਾਰ।
ਮਾਲ ਚੰਗਾ ਹੁੰਦਾ ਹਨਾ? ਵਧੀਆ।
ਹਾਂ, ਬਾਕੀ ਪਸ਼ੂ ਊਂ ਵੀ ਆਪਾਂ ਥਣ ਲੇਵੇ ਦਾ ਸਾਫ ਲੈਂਦੇ ਆ ਵਧੀਆ ਦੇ ਕੇ।
ਹੂੰ। ਮੁੱਲ ਵੀ ਜਾਇਜ਼ ਹੁੰਦਾ।
ਹਾਂ, ਮੁੱਲ ਬਹੁਤ ਜਾਇਜ਼ ਹੁੰਦੇ ਆ।
ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਹੂੰ। ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਹੈਗਾ ਡਾਕਟਰ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਆ ਬਾਈ।
ਬਾਕੀ ਡਾਕਟਰ ਗੱਲ ਕੀ ਆ, ਹੁਣ ਦੇਖ ਲੈ, ਰਾਤ ਆਪਣੇ ਕੋਲ ਬਾਹਰ ਆਈ ਹੈ, ਇਹ ਤੜਕੇ ਸੂਈ ਆ ਪੰਜ ਕੁ ਵਜੇ।
ਹੂੰ। ਠੀਕ ਆ।
ਇਹਦਾ ਮੰਨ ਚਾਰ ਸਾਢੇ ਚਾਰ ਕਿਲੋ ਬੋਲਾ ਕਰਤਾ ਉਹ ਵੱਛੀ ਚੰਘਾ ਕੇ।
ਹੂੰ।
ਤੇ ਜਦੋਂ ਵੀ ਲੈਣੀ ਆਪਦੀ ਬਾਕੀ ਨਿਰਖ ਪਰਖ ਕੇ ਲੈ ਜਾਓ। ਹੁਣ ਆਪਣਾ ਕੋਲ ਡੰਗਰ ਹੁੰਦਾ ਲਿਆਂਦਾ ਵਾ, ਆਪਣੀ ਘਰ ਦੀ ਕੋਈ ਵਹਿੜ ਵੀ ਨਹੀਂ ਹੁੰਦੀ।
ਠੀਕ ਹੈ ਬਾਈ। ਹੂੰ।
ਜਦੋਂ ਵੀ ਲੈਣੀ ਆਪਦੀ ਨਿਰਖ ਪਰਖ ਕੇ ਲੈ ਜੇ। ਬਾਕੀ ਆਪਾਂ ਵੀਡੀਓ ਦੇ ਧਾਰਾਂ ਮਾਰ ਕੇ ਦਿਖਾ ਦੇਣੀਆਂ।
ਹੂੰ।
ਬਾਕੀ ਆਪਦੀ ਜਦੋਂ ਵੀ ਕਰਨੀ ਆ ਤਸੱਲੀ ਕਰਕੇ ਲੈ ਜੀ। ਕੱਲ ਨੂੰ ਆਪਾਂ ਨੂੰ ਲਾਂਭਾ ਨਾ ਦੇਵੇ।
ਬਹੁਤ ਠੀਕ ਆ ਬਾਈ।
ਹੁਣ ਉਦੋਂ ਹੀ ਬੇਟਾ ਪਾਈ ਕਿ ਕੀਤੀਆਂ ਸਾਰੀਆਂ ਵੜੀਆਂ ਆਪਣੇ ਅੱਧੇ ਪੌਣੇ ਘੰਟੇ 'ਚ ਹੀ ਵਿਕ ਗਈਆਂ ਸੀ।
ਠੀਕ ਹੈ ਬਾਈ।
ਹਾਂ, ਵੀ ਨਿਰਖ ਪਰਖ ਕੇ ਲੈ ਲੈ। ਤਾਜੀ ਸੂਈ ਆ, ਨਾੜੂਆ ਦਿਖਾ ਦੇ ਜਮਾ ਕੱਚਾ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਡਾਕਟਰ।
ਦੂਜਾ ਸੂਆ। ਕਦੋਂ ਸੂਈ ਹੈ?
ਇਹ ਤੜਕੇ ਸੂਈ ਆ ਪੰਜ ਕੁ ਵਜੇ।
ਤੜਕੇ ਪੰਜ ਵਜੇ।
ਹਾਂ, ਮਗਰ ਵੱਛੀ ਆ, ਵੱਛੀ ਗਰਲੈਂਡੋ ਆ, ਜਿਹੜੀ ਆਪਾਂ ਤੂੰ ਤੀਜੀ ਵੀਡੀਓ 'ਚ ਪਾਈ ਸੀ, ਉਹਦੀ ਵੱਛੀ ਬਹੁਤ ਚੰਗੀ ਸੀ ਗਰਲੈਂਡੋ।
ਬੱਚਾ ਕੀ ਦੇਤਾ ਬਾਈ? ਵੱਛੀ ਚੰਗੀ ਹੈ ਨਾ?
ਹਾਂ, ਵੱਛੀ ਇਹਦੀ ਬਹੁਤ ਚੰਗੀ ਆ।
ਹੂੰ, ਨਾੜੂਆ ਨਾਲ ਹੀ ਆ, ਵੱਛੀ ਚੰਗੀ ਆ।
ਬਾਕੀ ਡਾਕਟਰ ਵੱਛੀ ਦੀ ਡਿਮਾਂਡ ਬਹੁਤ ਹੈ। ਉਹਦੇ ਵੀ ਗਾਂ ਮਗਰ ਵੱਛੀ ਗਰਲੈਂਡੋ ਦਿੱਤੀ ਸੀ, ਇਹਨੇ ਵੀ ਵੱਛੀ ਗਰਲੈਂਡੋ ਦਿੱਤੀ ਹੈ।
ਸਹੀ ਗੱਲ ਆ ਬਾਈ। ਹੂੰ। ਤੇ ਜੇਰ ਪੈ ਗਈ ਹੈ।
ਹਾਂ, ਜੇਰ ਬੱਠਲ 'ਚ ਪਈ ਆ ਡਾਕਟਰ, ਦਿਖਾ ਦਊ।
ਬਹੁਤ ਠੀਕ ਆ ਬਾਈ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਬਹੁਤਾ ਤੜਕੇ ਡਾਕਟਰ ਮੰਨ ਚਾਰ ਸਾਢੇ ਚਾਰ ਕਿਲੋ ਚੋਰਿਆ ਹੋਊਗਾ ਵੱਛੀ ਚੰਘਾ ਕੇ, ਹਜੇ ਪ੍ਰੋਪਰ ਖਾਲੀ ਨਹੀਂ ਕਰੀ।
ਠੀਕ ਆ ਬਾਈ।
ਬਾਕੀ ਥਣ ਲੇਵਾ ਬਹੁਤ ਚੰਗਾ।
ਹੂੰ ਚਲੋ।
ਦੁੱਧ ਡਾਕਟਰ ਪੰਦਰਾਂ ਸੋਲਾਂ ਕਿਲੋ ਮਾਲਕਾਂ ਨੇ ਪਹਿਲੇ ਸੂਏ ਚੋਇਆ ਦੱਸਿਆ, ਦੂਜਾ ਸੂਆ ਹੈ।
ਹੂੰ।
ਬਾਕੀ ਡਾਕਟਰ ਦੁੱਧ ਹੈਗਾ, ਦੁੱਧ ਵੀ ਇਹਦਾ ਨਾ ਮੱਝ ਵਰਗੇ ਹੋਣਾ।
ਦੂਜਾ ਸੂਆ। ਮੱਝ ਵਰਗੇ ਹੋ ਹਨਾ।
ਹਾਂ, ਬਾਕੀ ਥਣ ਲੇਵਾ ਦਿਖਾ ਦਿਓ ਡਾਕਟਰ, ਬਹੁਤ ਬਹੁਤ ਚੰਗਾ ਡਾਕਟਰ ਲੇਵਾ ਦਾ।
ਲੇ ਲੇਵਾ ਬੜਾ ਕਮਾਲ ਦਾ ਹਨਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਅਡਰ ਕਮਾਲ ਦਾ ਬਾਈ। ਤੇ ਸ਼ਾਂਤ ਵੀ ਅਡਰ ਚੈੱਕ ਕਰ ਲਓ, ਚੰਗਾ ਗਾ ਕਰਮ ਵਾਲੀ ਦਾ।
ਬਾਕੀ ਡਾਕਟਰ ਬਣੂ ਬਣੂ ਬਾਹਰ ਬਹੁਤ ਹੱਥ ਨੂੰ ਜਿਹੜੀ ਹੋਰ ਬਹੁਤ ਬਣ ਜਾਣਾ ਨੇ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ
ਥਣ ਲੇਵਾ ਬੜਾ ਕਮਾਲ ਦਾ ਹੈ। ਚ
ਡਾਕਟਰ, ਬਹਿੜ ਹੀ ਬਹੁਤ ਚੰਗੀ ਆ, ਮੰਨ ਕੇ ਚੱਲੇ ਤਾਂ ਮਿਲਦੀ ਬਹੁਤ ਘੱਟ ਆ ਬਹਿੜ।
ਹੂੰ, ਚਵਾਈ ਵੀ ਚੰਗੀ ਹੋਊ।
ਹਾਂ, ਚੋਣ ਬਾਕੀ ਧਾਰਾਂ ਮਾਰ ਦਾਂਗੇ ਡਾਕਟਰ ਆਪਾਂ।
ਕੋਈ ਚੱਕਰ ਨਹੀਂ, ਠੀਕ ਆ। ਸੂਈ ਸਵਾਈ ਆ, ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਚੰਗੀ ਆ। ਦੱਸਿਆ ਬਾਈ ਨੇ ਮੰਗ ਜ਼ਿਆਦੇ ਆ ਬਈ, ਗਰਲੈਂਡੋ ਨਸਲ ਦੀ ਵੱਛੀ ਆ ਮਗਰ। ਤੋਰਾ ਤਾਰਾ ਦੇਖੋ ਬੈੜ ਦਾ ਕਮਾਲ ਦਾ, ਅਡਰ ਕਮਾਲ ਦਾ ਬਾਈ। ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਆ ਬਾਈ। ਤੋਰਾ ਤਾਰਾ ਚੰਗਾ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਬਾਈ। ਮੱਝ ਵਰਗਾ ਦੁੱਧ ਦੇਊ ਕਰਮ ਵਾਲੀ।
ਨਾੜਾ ਨੂੜਾ ਫੁੱਲ ਚੰਗੀਆਂ ਨਾ ਲੇਵੇ ਦੀ।
ਹਾਂ ਡਾਕਟਰ, ਸਾਰੇ ਪਾਸੇ ਨਾ ਵਹਿੜ ਸਾਫ ਸੁਥਰੀ ਬਹੁਤ ਹੈ।
ਹੂੰ
ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਜਾਂ ਵਹਿੜ ਤਾਜੀ ਸੂਈ ਸਵਾਈ ਹੈ।
ਹੂੰ ਹੂੰ
ਬਾਕੀ ਦੁੱਧ ਮੱਝਾਂ ਵਰਗਾ ਹੋਣਾ, ਮੱਝ ਹੈ ਜੀ, ਦੁੱਧ ਨਹੀਂ ਦੁੱਧ ਵਾਲੀ ਕੋਈ ਜਗ੍ਹਾ ਲੱਖ ਰੁਪਏ ਦੀ ਵੀ ਨਹੀਂ ਦਿੰਦਾ।
ਨਹੀਂ ਆਉਂਦੀ ਬਈ ਲੱਖ ਦੀ।
ਹਾਂ, ਦੁੱਧ ਮੰਨ ਕੇ ਚਲੋ ਪੰਦਰਾਂ ਸੋਲਾਂ ਕਿਲੋ ਪਹਿਲਾਂ ਦਾ ਚਵਾਇਆ ਵਾ।
ਹੂੰ ਹੂੰ
ਬੱਚੀ ਛੱਡ ਕੇ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਨਹੀਂ ਡਾਕਟਰ।
ਠੀਕ ਆ ਬਾਈ, ਧਾਰਾਂ ਮਾਰ ਦੋ, ਕੋਈ ਚੱਕਰ ਨਹੀਂ। ਲੈ ਬਾਈ, ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ।
ਹਾਂ, ਨਿਆਣਾ ਲਿਆ ਦੇ ਪੁੱਤ, ਨਿਆਣਾ ਪਾਉਣਾ, ਨਾਨਿਆਂ ਵੀ ਪਾ ਲਈ, ਕੋਈ ਚੱਕਰ ਨਹੀਂ। ਸੀਲ ਠੰਡੀ ਬਹੁਤ ਹੈ।
ਹੂੰ ਠੀਕ ਆ ਬਾਈ।
ਹਾਂ, ਜਿਵੇਂ ਮਰਜ਼ੀ ਬਹਿ ਜਾ ਥੱਲੇ,
ਹੂੰ
ਕੋਈ ਇਹਨੇ ਔਲ ਨਹੀਂ ਕਰਨੀ, ਕੁਛ ਨਹੀਂ ਡਾਕਟਰ।
ਜਿਹੜੇ ਹਿਸਾਬ ਨਾਲ ਥਣ ਲੱਗਿਆ, ਚਵਾਈ ਬਹੁਤ ਚੰਗੀ ਹੋਊ ਨਾ।
ਹਾਂ, ਚੋਣ ਚੰਗਾ ਡਾਕਟਰ।
ਹੂੰ
ਲਓ
ਕਿਆ ਬਾਤ ਆ ਬਾਈ, ਮਗਰ ਲੈ ਤੇ ਵੀ ਮਾਰ ਦੇ ਬਾਈ।
ਲਓ
ਹੂੰ
ਡਾਕਟਰ, ਚੋਣ ਤਾਂ ਬਹੁਤ ਚੰਗਾ ਲੱਗਿਆ ਹੋਇਆ ਇਹਨੂੰ ਗੱਲ।
ਸਹੀ ਗੱਲ ਆ, ਚਵਾਈ ਬਹੁਤ ਚੰਗੀ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਲਓ
ਕਿਆ ਬਾਤ ਆ, ਨਾੜਾਂ ਨੂੜਾਂ ਵੀ ਫੁੱਲ।
ਡਾਕਟਰ, ਬਾੜਨਾ ਬਹਿਰ ਦੇ ਬਹੁਤ ਆਏ ਤਾਂ ਬਹਿਰਨਾ ਤੂੰ ਹੱਥ ਨੂੰ ਦੇਖੀ ਡੰਗ ਤੇ ਬਹਿਰਨੇ ਬਹੁਤ ਬਣ ਜਾਣਾ ਲੈ।
ਹੂੰ ਠੀਕ ਆ।
ਚੋਣ ਤਾਂ ਬੜਾ ਚੰਗਾ ਡਾਕਟਰ। ਚੋਣ ਦੀ ਤਾਂ ਡਾਕਟਰ ਆਪਾਂ ਬਹਿਰ ਕੋਈ ਵੀ ਆ ਮਾੜੀ ਆਪਾਂ ਲੈਂਦੀ ਨਹੀਂ ਪਹਿਲਾਂ ਤੋਂ।
ਹੂੰ ਠੀਕ ਆ।
ਵੱਡੀ ਗੱਲ ਕੀ ਹੈ ਡਾਕਟਰ, ਠੰਡੀ ਸੀਲ ਬਹੁਤ ਹੈ।
ਹੂੰ
ਆਪਾਂ ਪਹਿਲਾਂ ਤੋਂ ਬਹਿਰ ਨਹੀਂ, ਚੋਣ ਦੀ ਮਾੜੀ ਨਹੀਂ ਬਹਿਰ ਲੈਂਦੇ ਆਪਾਂ।
ਠੀਕ ਆ ਬਾਈ।
ਹਾਂ, ਚਵਾਈ ਸਿਰ ਦੀ ਪਸ਼ੂ ਨੇ ਵਿਕਣਾ ਹੁੰਦਾ।
ਤੇ ਮੁੱਲ ਕੀ ਹੈ ਜਾਇਜ਼ ਆ ਵੀਰੇ?
ਮੁੱਲ ਡਾਕਟਰ ਆਪਾਂ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼, ਕੋਈ ਮੁੱਲ ਵੱਡਾ ਨਹੀਂ ਕਰਦੇ ਆਪਾਂ, ਮੁੱਲ ਆਪਾਂ ਜਾਇਜ਼ ਹੀ ਕਰਾਂਗੇ ਇਹਦਾ।
ਠੀਕ ਆ। ਠੀਕ ਆ, ਮੁੱਲ ਬਾਈ ਫੋਨ ਤੇ ਜੋ ਮੁੱਲ ਆ ਬਾਈ ਕਹਿੰਦਾ ਬੈਡ ਦੇ ਹਿਸਾਬ ਨਾਲ ਜਾਇਜ਼ ਹੋਊਗਾ, ਮੁੱਲ ਹੋਊਗਾ ਫੋਨ ਤੇ।
ਹਾਂ, ਬਾਕੀ ਡਾਕਟਰ ਦਿਖਾ ਦੇ, ਕੱਦ ਵਿੱਦ ਵੀ ਸੋਹਣਾ ਹੈ। ਬਾਕੀ ਝਾਲਰ ਝੂਲਰ ਬਹੁਤ ਆ, ਸਾਹੀਵਾਲ ਵਹਿੜ ਹੈ, ਵਹਿੜ ਬਹੁਤ ਚੰਗੀ ਹੈ।
ਕੱਦ ਵੀ ਚੰਗਾ, ਰਾਜੀ ਰੂਜੀ ਵੀ ਚੰਗੀ ਆ ਨਾ।
ਹਾਂ, ਰਾਜੀ ਰੂਜੀ ਚੰਗੀ ਹੈ, ਤਾਜੀ ਸੂਈ ਹੈ।
ਹੂੰ ਸਹੀ ਗੱਲ ਆ, ਬੱਚਾ ਹੀ ਬੱਚੀ ਆ ਬਈ, ਸਾਰੀਆਂ ਗੱਲਾਂ ਹੀ ਪੂਰੀਆਂ।
ਹਾਂ, ਬੱਚੀ ਆ ਮਗਰ ਡਾਕਟਰ, ਬੱਚੀ ਵੀ ਬਹੁਤ ਚੰਗੀ ਹੈ।
ਥਣ ਵੀ ਬਹੁਤ ਚੰਗਾ ਲੈ ਮੁੱਠੀ ਵਾਲਾ।
ਥਣ ਵੀ ਡਾਕਟਰ ਬਹੁਤ ਚੰਗਾ, ਬਛਾਂ ਤੋਂ ਲੇਵਾ ਦਿਖਾ ਦੇ, ਲੇਵਾ ਥੱਲੋਂ ਵੀ ਬਹੁਤ ਚੰਗੀ ਹੈ ਡਾਕਟਰ।
ਹੂੰ ਸਹੀ ਗੱਲ ਆ ਬਈ, ਕਿਆ ਬਾਤ।
ਲੈ ਇਧਰੋਂ ਵੀ ਦਿਖਾ ਦੇ ਡਾਕਟਰ, ਥਣ ਲੇਵਾ ਬਹੁਤ ਚੰਗਾ।
ਹੂੰ ਮੁੱਲ ਪਹਿਲਾਂ ਵਾਂਗੂ ਜਾਇਜ਼ ਹੀ ਹੋਊ।
ਮੁੱਲ ਡਾਕਟਰ ਜਾਇਜ਼ ਕਰਾਂਗੇ ਆਪਾਂ, ਉਹ ਨਹੀਂ ਮੁੱਲ ਨਹੀਂ ਵੱਡਾ ਕਰਦੇ ਆਪਾਂ।
ਬਹੁਤ ਠੀਕ ਆ ਬਈ।
ਹਾਂ, ਵੀਡੀਓ ਤੇ ਮੁੱਲ ਆਪਣਾ ਜਾਇਜ਼ ਹੀ ਹੋਊ।
ਤੇ ਕਿਸੇ ਵੀਰ ਨੂੰ ਬਈ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।